ਆਓ ਜੀ, ਜੀ ਆਇਆਂ ਨੂੰ। ਅੱਜ ਵਾਲੀ ਵੀਡੀਓ ਪੰਜ ਸੱਤ ਚੈਂਪੀਅਨ ਵਾਸਤੇ ਹੈ, ਜਿਹੜੇ ਕਹਿੰਦੇ ਸੀਗੇ ਕੱਲ੍ਹ ਦੇ ਆ ਸ਼ੋਕ ਰਿਆ, ਸੈੱਲ ਹਟਣੀ ਨਹੀਂ। ਖਾਸ ਕਰਕੇ ਉਹ ਕਹਿੰਦੇ ਸੀਗੇ ਵੀ ਤੂੰ ਥੱਲੇ ਤਾਂ ਗਟਕਾ ਪਾਤਾ ਤੇ ਸਾਈਡਾਂ ਤੇ ਇੱਟਾਂ ਲੱਗਣੀਆਂ, ਉੱਥੇ ਵੀ ਗਟਕਾ ਪਾ, ਸਾਈਡ ਤੇ ਵੀ ਬਜਰੀ ਪਾ। ਉਹਨਾਂ ਵਾਸਤੇ ਦੋ ਸਵਾਲਾਂ ਦੇ ਕੜੇ ਜਿਹੇ ਜਵਾਬ। ਆ ਜਾ। ਲਓ ਜੀ, ਗਟਕਾ ਆਪਾਂ ਥੱਲੇ ਪਾਤਾ ਸੀਗਾ, ਜਿੱਥੇ ਬੀਮ ਭਰਨਾ ਸੀ ਉੱਥੇ ਨਿਰਾ ਪਾਤਾ ਸੀ, ਬੀਮ 'ਚ ਮਾਰਤਾ ਵਾਈਬ੍ਰੇਟਰ। ਜਿਹੜੇ ਕਹਿੰਦੇ ਬੀਮ 'ਚ ਵਾਈਬ੍ਰੇਟਰ ਨਹੀਂ ਵੱਜਦਾ, ਉਹਨਾਂ ਵਾਸਤੇ ਵੀ ਹੱਲ ਹੈਗਾ। ਜਿਹੜੇ ਬੰਦੇ ਕਹਿੰਦੇ ਵੀ ਸਾਈਡ ਤੇ ਸੈੱਲ ਚੜ੍ਹਨ ਦਾ ਵੀ ਹੱਲ ਕਰ ਕੋਈ, ਗਟਕਾ ਪਾ, ਬਜਰੀ ਪਾ। ਆ ਜੀ ਗਟਕਾ ਆਪਾਂ ਨਿਰਾ ਮਾਰਿਆ ਹੋਇਆ, ਜਿਹੜੇ ਬੀਮ ਦੇ ਉੱਪਰ 8 ਦੇ ਲੱਗੇ ਹੋਏ ਆ। ਅੱਛਾ, ਪਹਿਲੀ ਸੈੱਲ ਤਾਂ ਰੋਕ ਲਈ ਆਪਣੇ ਬੀਮ ਦੇ ਥੱਲੇ ਜਿਹੜਾ ਨਿਰਾ ਪਿਆ ਹੋਇਆ, ਉਹਨੇ ਰੋਕ ਲਈ। ਦੂਜੀ ਸੈੱਲ ਰੋਕ ਲਈ, ਬੀਮ ਨੇ ਵਾਈਬ੍ਰੇਟਰ ਵੱਜਿਆ ਹੋਇਆ। ਤੀਜੀ ਸੈੱਲ ਰੋਕ ਲਈ, ਬੀਮ ਦੇ ਉੱਤੇ ਨਿਰਾ ਪਿਆ ਹੋਇਆ। ਚੌਥੀ ਸੈੱਲ ਜਿਹੜੀ ਸਾਈਡਾਂ ਤੋਂ ਰੋਕਣੀ ਆ, ਉਹ ਸਾਈਡ ਤੇ ਆ ਗਿਆ ਜੀ ਆਪਣਾ ਡੋਗਾ ਟੀਪ। ਨਿਰਾ ਮਾਰਦੇ ਆਂ ਅਸੀਂ, ਉੱਤੇ ਡੋਗਾ ਟੀਪ ਮਾਰਦੇ, ਫੇਰ ਨਿਰਾ ਮਾਰਦੇ ਆਂ, ਵੱਜ ਗਿਆ। ਉਦੂੰ ਬਾਅਦ ਇਹਦੇ ਉੱਤੇ ਨਿਰਾ ਪੈ ਗਿਆ ਉਤਲੇ ਪਾਸੇ। ਉਦੂੰ ਬਾਅਦ DPC ਪੈ ਗਈ, ਫੇਰ ਨਿਰਾ ਪੈ ਗਿਆ। ਉਦੂੰ ਬਾਅਦ ਆਹ ਗੇਟਾਂ ਵਾਲਾ ਸੰਨ੍ਹ ਛੱਡਤਾ ਆਪਾਂ। ਆਹ DPC ਗਿੱਲੀ, ਸੁੱਕੀ ਗਿੱਲੀ ਦਾ ਫਰਕ ਲੱਗਦਾ ਨਾ ਪਤਾ। ਇਹਦੇ ਉੱਤੇ ਫੇਰ ਨਿਰਾ ਪੈ ਗਿਆ। ਉਦੂੰ ਬਾਅਦ ਇੱਕ ਹਫ਼ਤੇ ਬਾਅਦ ਕੰਮ ਚਲਾਇਆ। ਜਿੰਨੇ ਵਾਰੀ ਨਿਰਾ ਪਾਇਆ, 5-5 ਦਿਨ ਦੀ ਬ੍ਰੇਕ ਪਾਈ ਆ। ਜਿਹੜੇ ਬੰਦੇ ਜ਼ਿਆਦਾ ਵੱਡੇ ਚੈਂਪੀਅਨ ਬਣਦੇ ਸੀ, ਹੁਣ ਉਹਨਾਂ ਨੂੰ ਸਵਾਲ ਆ, ਹੁਣ ਤੁਸੀਂ ਆਪਦਾ ਇੱਕ ਚੈਨਲ ਬਣਾਓ, ਉਸ ਚੈਨਲ ਤੇ ਵੀਡੀਓ ਅਪਲੋਡ ਕਰੋ ਤੇ ਤੁਹਾਡੀ ਜਿੰਨਾ ਟਾਈਮ ਅਗਲਾ ਚੱਕੜ ਨਹੀਂ ਨਾ ਕੱਢਦਾ, ਮੈਨੂੰ ਵੀ ਸਵਾਦ ਨਹੀਂ ਆਉਂਦਾ। ਕਿਸੇ ਦੇ ਚੱਲਦੇ ਹੋਏ ਕੰਮ 'ਚ ਲੱਤ ਅਡਾਉਣ ਦਾ ਮੈਨੂੰ ਸਵਾਦ ਨਹੀਂ ਆਉਂਦਾ। ਮੈਂ ਉਹਦੇ ਵਿੱਚ ਵੀਡੀਓ 'ਚ ਗੱਲ ਕਹੀ ਸੀ, ਮੇਰਾ ਓਪੀਨੀਅਨ ਆ, ਮੈਂ ਜਿਹੋ ਜਿਹਾ ਕੰਮ ਕਰਦਾ, ਨਾ ਕਿ ਮੈਂ ਇਹ ਕਹਿੰਦਾ ਵੀ ਲੋਕਾਂ ਨੂੰ ਕਹਿੰਦਾ ਵੀ ਇਹ ਕੰਮ ਕਰੋ। ਜੇ ਕੋਈ ਚਾਹਵਾਨ ਆ ਤਾਂ ਸਾਡੀ ਕਾਪੀ ਕਰ ਸਕਦਾ, ਸਾਡੀ ਬਰਾਬਰੀ ਕਰਨ ਦਾ ਨਾ ਸੋਚਿਆ ਕਰੋ। ਅਸੀਂ ਪਤਾ ਨਹੀਂ ਕਿੱਡੇ ਕਿੱਡੇ ਕੁ ਪੰਗੇ ਲਈ ਬੈਠੇ ਆ। ਸਵਾਦ ਲੈਣ ਵਾਸਤੇ ਵੀਡੀਓ ਪਾਉਂਦੇ, ਕਿਸੇ ਨੂੰ ਸਿਖਾਉਣ ਵਾਸਤੇ ਨਹੀਂ ਪਾਉਂਦੇ, ਕਿਸੇ ਤੋਂ ਸਿੱਖਣ ਵਾਸਤੇ ਨਹੀਂ ਪਾਉਂਦੇ। ਜੇ ਕੋਈ ਬੰਦਾ ਚਾਹੁੰਦਾ ਵੀ ਸੋਹਣਾ ਕਰੀਏ ਤਾਂ ਸਾਨੂੰ ਸਿਖਾ ਦਿਓ ਜਾਂ ਸਾਡੇ ਨਾਲ ਆ ਕੇ ਸਿੱਖ ਲਓ। ਸਾਡੇ ਤਜਰਬੇ ਇਹ ਕਹਿੰਦੇ ਵੀ ਇਸ ਮਕਾਨ ਨੂੰ 20 ਤੋਂ 22 ਸਾਲ ਤੱਕ ਸੈੱਲ ਨਹੀਂ ਆਉਂਦੀ, ਜੇ ਮਾਲਕ ਰੰਗ ਸਾਡੇ ਦੱਸੇ ਮੁਤਾਬਕ ਕਰੇ, ਯਾਨੀ ਕਿ ਰੰਗ ਘੱਟ ਤੋਂ ਘੱਟ ਕੋਠੀ ਟਾਈਲਾਂ ਲੱਗਣ ਤੋਂ ਬਾਅਦ 4 ਤੋਂ 5 ਸਾਲ ਬਾਅਦ ਹੋਣਾ ਚਾਹੀਦਾ, ਕਿਉਂਕਿ ਪਾਣੀ ਮੱਚ ਜਾਣਾ ਚਾਹੀਦਾ। ਬਾਕੀ ਜੇ ਕੋਈ ਸਵਾਲ ਜਵਾਬ ਹੋਇਆ, ਥੱਲੇ ਕਮੈਂਟ ਬਾਕਸ ਦੇ ਵਿੱਚ ਮੇਰਾ ਨੰਬਰ ਚੱਲੀ ਜਾਂਦਾ। ਵੱਡਿਆਂ ਚੈਂਪੀਅਨਾਂ ਨੂੰ ਸਵਾਲ ਆ ਵੀ ਆਪਦਾ ਚੈਨਲ ਬਣਾਓ, ਵੀਡੀਓ ਪਾਓ, ਸਵਾਦ ਲਓ। ਮੇਰੇ ਵਾਲੇ ਦੇ ਜੇ ਕਮੈਂਟ ਕਰਨਾ ਤੇ ਮੈਂ ਸਿੱਧਾ, ਆਪਣਾ ਕੰਮ ਸੋਹਣਾ ਚੱਲੀ ਜਾਂਦਾ, ਪਿੰਡ ਝੋਰੜਾਂ ਦੇ ਵਿੱਚ ਬਹੁਤ ਸੋਹਣਾ ਚੱਲੀ ਜਾਂਦਾ, ਮਾਲਕ ਬਹੁਤ ਗੁੱਡ ਆ, ਆਨੰਦ ਆਇਆ ਪਿਆ। ਮਕਾਨ ਦਿਖਾ ਦੇ, ਐਨ ਗੁੱਡ ਆ, ਵੱਡੇ ਵੱਡੇ ਬੈੱਡਰੂਮ ਆ, ਵੱਡੇ ਵੱਡੇ ਬਾਥਰੂਮ ਆ, ਵੱਡੇ ਵੱਡੇ ਕਮਰੇ ਆ, ਵੱਡੇ ਵੱਡੇ ਡਰਾਇੰਗ ਰੂਮ ਆ, ਵੱਡਾ ਰਸੋਈ ਆ, ਵੱਡੇ ਵੱਡੇ ਪਿੱਲਰ ਆ। ਤੇ ਵੱਡੇ ਪਿੱਲਰ ਮਾੜੇ ਜਿਹੇ ਦਿਖਾ ਦੇ। ਨਾ ਦਿਖਾ, ਨਾ ਦਿਖਾ, ਨਾ ਦਿਖਾ, ਡਰ ਲੱਗਦਾ, ਨਾ ਦਿਖਾ। ਧੰਨਵਾਦ, ਸ਼ੁਕਰੀਆ, ਜੀਓ ਆਇਆਂ ਨੂੰ। ਤੇ ਸਾਡੀ ਕਿਸੇ ਨਾਲ ਕੋਈ ਜ਼ਿੱਦ ਬਹਿਸ ਨਹੀਂ, ਸਾਡਾ ਓਪੀਨੀਅਨ ਆ, ਕਿਹੋ ਜਿਹਾ ਉਹ ਅਲੱਗ ਮੈਟਰ ਆ। ਅਸੀਂ ਕਿਸੇ ਦੇ ਫੱਟੇ 'ਚ ਲੱਤ ਨਹੀਂ ਅਡਾਉਂਦੇ, ਸਾਡੇ ਜੋਗੀ ਅਡਾ ਦੇਣਾ। ਸ਼ੁਕਰੀਆ ਜੀ।